ਉਹ ਕੌਣ ਆ ਬਈ?
ਬਾਈ, ਮੈਂ ਸੁਰਜੀਤ ਸਿੰਘ ਹਾਂ ਜੀ।
ਅੱਛਾ, ਸੁਰਜੀਤ। ਅੱਛਾ, ਨਵੇਂ ਪਿੰਡ ਵਾਲਾ ਮੁੰਡਾ।
ਹਾਂਜੀ, ਨਵੇਂ ਪਿੰਡ ਵਾਲਾ ਜੀ।
ਠੀਕ ਆ, ਠੀਕ ਆ। ਕਿਵੇਂ ਆਇਆ ਸੀਗਾ?
ਮੈਂ ਤਾਂ ਆਇਆ ਸੀਗਾ ਜੀ, ਮਾਂ ਜੀ ਨੇ ਕੋਈ ਕੰਮ ਧੰਦਾ ਖੇਤੀਬਾੜੀ ਦੇ ਵਿੱਚ, ਮੰਨ ਲਓ ਵੀ ਆਪਣੇ ਗੰਢੇ ਗੰਢੇ 'ਚ ਕੋਈ ਹੋਰ ਕੰਮ ਹੈਗਾ ਤਾਂ ਮੈਂ ਵੀ ਕੱਲ੍ਹ ਨੂੰ ਵਿਹਲਾ ਸੀਗਾ, ਮੈਂ ਕੰਮ ਤੇ ਆ ਸਕਦਾ।
ਗੰਢੇ ਤਾਂ ਸੁਰਜੀਤ ਆਇਆ, ਕੱਲ੍ਹ ਨੂੰ ਤਾਂ ਹੈਗਾ ਯਾਰ ਬਾਰ, ਤੇ ਪਰਸੋਂ ਆ ਜੀਂ ਤੂੰ।
ਪਰਸੋਂ ਠੀਕ ਹੈ, ਮੈਂ ਪਰਸੋਂ ਆ ਜੂੰਗਾ ਜੀ।
ਪਰਸੋਂ ਆ। ਹੋਰ ਕੀ ਕਰਦਾ ਹੁਣ ਤੂੰ?
ਬਸ ਆਹੀ ਕੰਮ ਕਰਦੇ ਆਂ, ਦਿਹਾੜੀ ਦੱਪਾ ਜੀ।
ਅੱਛਾ, ਸਿਹਤ ਠੀਕ ਰਹਿੰਦੀ ਆ?
ਹਾਂ, ਸਿਹਤ ਕੁਛ ਠੀਕ ਆ ਜੀ।
ਡਿੱਗ ਪਿਆ ਸੀ ਪਿੱਛੇ ਤੂੰ?
ਹਾਂ, ਡਿੱਗ ਪਿਆ ਸੀਗਾ ਜੀ, ਹੁਣ ਥੋੜ੍ਹਾ ਜਿਹਾ ਠੀਕ ਹੋ ਗਿਆ ਜੀ। ਹਾਂਜੀ।
ਤੇ ਉਦੋਂ ਯਾਰ ਤੂੰ ਮੈਨੂੰ ਚੌਂਕ 'ਚ ਕਹਿੰਦਾ ਗੀਤ ਸੁਣਾਉਣਾ, ਅੱਜ ਸੁਣਾ ਦੇ ਫਿਰ ਗੀਤ।
ਚਲੋ, ਹੁਣ ਤਾਂ ਥੋੜ੍ਹਾ ਮੈਂ ਢਿੱਲਾ ਜਿਹਾ ਹੋਇਆ ਪਿਆ ਜੀ, ਚਲੋ ਮੈਂ ਸੁਣਾ ਦਿੰਦਾ ਜੀ।
ਐਂ ਕਰ, ਲਾਭ ਹੀਰੇ ਦਾ ਗੀਤ ਸੁਣਾ ਯਾਰ।
ਲਾਭ ਹੀਰੇ ਦਾ ਸੁਣਾ ਦਿੰਦੇ। ਵੈਸੇ ਲਾਭ ਹੀਰੇ ਦਾ ਬਹੁਤ ਹੀ ਉੱਚੇ ਸੁਰਾਂ 'ਚ ਗਾਉਂਦੇ ਆ। ਹਾਂ। ਤੇ ਬਹੁਤ ਵਧੀਆ ਗਾਇਕੀ ਉਹਨਾਂ ਦੀ।
ਨਹੀਂ, ਤੂੰ ਵਧੀਆ ਗਾਉਣਾ, ਇੱਕ ਦਿਨ ਮੈਂ ਤੇਰਾ ਸੁਣਿਆ ਸੀਗਾ ਉਹਦੇ।
ਅੱਛਾ ਜੀ, ਚਲੋ ਸੁਣਾ ਦਿੰਦੇ ਆ ਜੀ, ਮੇਰੇ ਕੋਲ ਵੈਸੇ ਟਾਈਮ ਮੇਰੇ ਕੋਲ।
ਹਾਂਜੀ ਦੋਸਤੋ, ਇਹ ਮੁੰਡਾ ਸੁਰਜੀਤ ਜਿਵੇਂ ਦੱਸਿਆ ਸੀ ਤੇ ਆਇਆ ਸੀ ਮੇਰੇ ਕੋਲੇ ਸ਼ਾਮ ਨੂੰ। ਉਸ ਦਿਨ ਮੈਂ ਇਹਦਾ ਗੀਤ ਸੁਣਿਆ ਸੀ। ਤੇ ਕਲਾ ਦੇਖੋ, ਕਿੱਥੇ ਕਲਾ ਦਾ ਕੋਈ ਮਕਾਨ ਨਹੀਂ ਹੁੰਦਾ, ਕਿਹਦੇ ਕੋਲੇ ਕਲਾ ਜਾ ਸਕਦੀ ਆ। ਤੇ ਇਹੋ ਜਿਹੇ ਅਨਮੋਲ ਹੀਰੇ ਨੇ ਜਿਨ੍ਹਾਂ ਨੂੰ ਸਹੀ ਪਲੇਟਫਾਰਮ ਨਹੀਂ ਮਿਲਿਆ, ਸਹੀ ਮੰਚ ਨਹੀਂ ਮਿਲਿਆ। ਤੇ ਇਹ ਕਲਾ ਜਿਹੜੀ ਹੈਗੀ ਆ ਲੇਬਰ ਦੇ ਵਿੱਚ ਆਪਾਂ ਕਹਿ ਲਈਏ ਜਾਂ ਤੰਗੀਆਂ ਤੁਰਸ਼ੀਆਂ ਦਬ ਕੇ ਰਹਿ ਗਈ। ਤੇ ਲੈ ਫਿਰ ਸੁਰਜੀਤ, ਕਰਦੇ ਸ਼ੁਰੂ ਲਾਭ ਹੀਰੇ ਦਾ ਗੀਤ ਪੰਜਾਬੀ ਤਬਸਰਾ ਦੇ ਸਰੋਤਿਆਂ ਲਈ।
ਠੀਕ ਹੈ ਜੀ, ਵੈਰੀ ਗੁੱਡ। ਮੋਹ ਤੋੜ ਲਿਆ ਨੀ, ਮੁਖ ਮੋੜ ਲਿਆ ਨੀ, ਸਾਨੂੰ ਛੱਡ ਅੱਲ੍ਹੜੇ ਬੇਕਦਰੇ ਗਏ ਲਿਆ, ਸਾਨੂੰ ਛੱਡ ਅੱਲ੍ਹੜੇ ਬੇ ਨਾਲ ਨਾਤਾ ਜੋੜ ਲਿਆ। ਹੁਣ ਤੇਰੀ ਜਿੱਦ ਨਾ ਦੇਖੀਂ ਅਸੀਂ ਕੀ, ਤੇਰੀ ਜਿੱਦ ਨਾ, ਤੇਰੀ ਜਿੱਦ ਨਾ ਦੇਖੀਂ ਅਸੀਂ ਕੀ, ਹੱਥੀਂ ਕੰਡੇ ਕੱਢਾਂਗੇ, ਹੱਥੀਂ ਕੰਡੇ ਕੱਢਾਂਗੇ ਨੀ। ਨੀ ਤੂੰ ਜੋ ਵੀ, ਜੋ ਵੀ ਚਾਹੇ ਕਰ ਲੈ ਨੀ, ਬੰਜ ਬਰਾਬਰ ਗੱਡਾਂਗੇ, ਜੋ ਵੀ ਚਾਹੇ ਕਰ ਲੈ ਨੀ, ਬੰਜ ਬਰਾਬਰ ਗੱਡਾਂਗੇ। ਕੋਈ ਪੱਟ ਕੇ ਤੈਥੋਂ, ਪੱਟ ਕੇ ਤੈਥੋਂ ਸੋਹਣੀ ਜਿਹੀ ਮਨਮੋਹਣੀ ਜਿਹੀ ਜਿੰਦ ਨਾਂ ਲਿਖਵਾ ਦਿਆਂਗੇ। ਤੇਰੇ ਨਵੇਂ ਸਹੇੜੇ ਯਾਰਾਂ ਦੇ ਦਿਲਦਾਰਾਂ ਦੇ ਵਿੱਚ ਭੜਥੂ ਪਾ ਦਿਆਂਗੇ। ਤੇਰੇ ਨਵੇਂ ਸਹੇੜੇ ਯਾਰਾਂ ਦੇ ਦਿਲਦਾਰਾਂ ਦੇ ਵਿੱਚ ਭੜਥੂ ਪਾ ਦਿਆਂਗੇ। ਕੋਈ ਖੇਡ ਕੇ ਢੰਗ ਪਿਆਰਾਂ ਦਾ, ਖੇਡ ਕੇ ਢੰਗ ਪਿਆਰਾਂ ਦਾ, ਤੇਰਾ ਕਾਲਜਾ ਵੱਢਾਂਗੇ, ਤੇਰਾ ਕਾਲਜਾ ਵੱਢਾਂਗੇ ਨੀ। ਨੀ ਤੂੰ ਜੋ ਵੀ, ਜੋ ਵੀ ਚਾਹੇ ਕਰ ਲੈ ਨੀ, ਬੰਜ ਬਰਾਬਰ ਗੱਡਾਂਗੇ, ਜੋ ਵੀ ਚਾਹੇ ਕਰ ਲੈ ਨੀ, ਬੰਜ ਬਰਾਬਰ ਗੱਡਾਂਗੇ। ਕਰ ਦਿਆਂਗੇ ਨੀਂਦ, ਕਰ ਦਿਆਂਗੇ ਨੀਂਦ ਹਰਾਮ ਤੇਰੀ, ਸ਼ਰੇਆਮ ਤੇਰੀ ਕੋਈ ਜੁਗਤ ਬਣਾ ਕੇ ਨੀ। ਤੇਰੇ ਬੂਹੇ ਅੱਗੇ ਬੈਠਾਂਗੇ, ਨਾਲੇ ਟਹਿਕਾਂਗੇ ਕੋਈ ਕਮਰਾ ਪਾ ਕੇ ਨੀ। ਤੇਰੇ ਬੂਹੇ ਅੱਗੇ ਬੈਠਾਂਗੇ, ਨਾਲੇ ਟਹਿਕਾਂਗੇ ਕੋਈ ਕਮਰਾ ਪਾ ਕੇ ਨੀ। ਸਾਰਾ ਦਿਨ ਮੱਥੇ ਲੱਗ ਲੱਗ ਕੇ, ਸਾਰਾ ਦਿਨ ਮੱਥੇ ਲੱਗ ਲੱਗ ਕੇ ਤੇਰਾ ਕਾਲਜਾ ਵੱਢਾਂਗੇ, ਤੇਰਾ ਕਾਲਜਾ ਵੱਢਾਂਗੇ ਨੀ। ਨੀ ਤੂੰ ਜੋ ਵੀ, ਜੋ ਵੀ ਚਾਹੇ ਕਰ ਲੈ ਨੀ, ਬੰਜ ਬਰਾਬਰ ਗੱਡਾਂਗੇ, ਜੋ ਵੀ ਚਾਹੇ ਕਰ ਲੈਣੀ ਵੰਜ, ਬਰਾਬਰ ਗੱਡ ਦਿਆਂਗੇ।
ਵਾਹ ਜੀ ਵਾਹ। ਸੁਰਜੀਤ, ਫਿਰ ਇਹ ਗਾ ਲੈਣਾ ਤੂੰ ਘਰੇ ਹੀ?
ਹਾਂਜੀ।
ਟਾਈਮ ਲੱਗਦਾ?
ਹਾਂਜੀ, ਮੈਂ ਘਰੇ ਗਾਉਂਦਾ।
ਗਾਉਣ ਲੱਗ ਗਿਆ ਸੀ ਛੋਟੇ ਹੀ?
ਹਾਂਜੀ, ਮੈਂ ਸ਼ੁਰੂ ਤੋਂ ਗਾਉਣ ਲੱਗ ਗਿਆ ਸੀਗਾ ਜੀ। ਸ਼ੁਰੂ ਦੇ ਵਿੱਚ ਹੀ ਮੈਂ ਮਤਲਬ ਮੱਝਾਂ ਲੈ ਕੇ ਜਾਂਦਾ ਸੀ ਚਾਰਨ ਵਾਸਤੇ, ਮੱਝਾਂ ਦੇ ਉੱਤੇ ਬੈਠਾ ਰਹਿੰਦਾ ਤੇ ਮੈਂ ਗੀਤ ਗਾਈ ਜਾਂਦਾ ਜੀ।
ਚਲੋ, ਬਹੁਤ ਧੰਨਵਾਦ ਹਨਾ।
ਹਾਂਜੀ।
ਤੇ ਗਾਉਂਦਾ ਰਿਹਾ ਕਰ।
ਠੀਕ ਹੈ ਜੀ, thank you very much ਜੀ।